ਦਿਹਾਣੇ ਵਾਲਾ, ਇਹ ਵੀ ਟੌਪ ਦਾ ਰੇਡਰ ਹੈ। ਸੁਖਰਾਜ ਨੂੰ ਨਿਊਜ਼ੀਲੈਂਡ ਦੇ ਵਿਸ਼ਵ ਕੱਪ 'ਚ ਥਾਪੀਆਂ ਮਾਰੀਆਂ ਨਾ, ਉਹ ਦਿਲਾਂ ਤੇ ਰਾਜ ਕਰ ਗਈਆਂ ਮੇਰੇ ਵੀਰਿਆ। ਕਰ ਮੁੰਡੇ ਦੀ ਸਿਫਤ।
ਲਓ ਸਾਹਮਣੇ ਜਸ਼ਨ ਨੇ ਕਬੱਡੀ ਪਾਤੀ ਹੈ। ਇਹਦੀਆਂ ਥਾਪੀਆਂ, ਇਹਦੇ ਐਕਸ਼ਨ, ਇਹਦਾ ਅੰਦਾਜ਼, ਇਹਦੀ ਚਾਲ, ਪਰ ਫੱਕਰ ਝੰਡੇ ਵਾਲਾ ਫੇਰ ਆ ਹੁੰਦੀ ਹੋਈ ਬੱਲੇ ਬੱਲੇ। ਲਓ ਦੋ ਖਿਡਾਰੀਆਂ ਦੇ ਦਰਮਿਆਨ, ਪਰ ਦੇਖੋ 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 ਦੇਖੋ, ਇੱਥੇ ਰੱਖ, ਇੱਥੇ ਰੱਖ, ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ। ਏ ਆ ਮੇਲਾ ਨੱਚ ਉੱਠਿਆ। ਲੈ ਵੀ ਦਰਸ਼ਕ ਵੀਰੋ, ਮੈਚ ਵਧੀਆ ਲੱਗਦਾ, ਤਾੜੀਆਂ ਕਰੀ ਫੇਰ ਮਾਰੋ ਜ਼ੋਰਦਾਰ।
ਸਾਡੇ ਮੰਨਤ ਇਟਲੀ, ਮੰਨੂ ਇਟਲੀ ਤੇ ਨਾਲ ਨਵ ਇਟਲੀ, ਉਹ ਕਹਿੰਦੇ ਸਾਡੇ ਰੋਜ਼ ਭਿੰਡਰ ਮਾਝੇ ਨੇ ਮਝੈਲ ਪੇਜ ਵਾਲੇ ਦਾ ਨਗਦ ਰਾਸ਼ੀ ਨਾਲ ਸਨਮਾਨ ਕਰਾਂਗੇ। ਗਗਨ ਤੇ ਨਵ ਹੋਣੀ ਬਹੁਤ ਮਾਣ ਕਰਦੇ ਆ ਨਵ ਤੇ ਮੰਨੂ ਇਟਲੀ ਵਾਲੇ ਵੀਰਾਂ ਦੇ ਉੱਤੇ। ਇਟਲੀ ਦੇ ਕਹਿੰਦੇ ਰੋਮ ਗਏ, ਅਰੀਸੋ ਗਏ, ਬਹੁਤ ਪੰਜਾਬੀ ਵਸਦੇ ਆ, ਬਹੁਤ ਕਬੱਡੀ ਨੂੰ ਪਿਆਰ ਕਰਦੇ ਆ। ਪਰ ਇਧਰਲੇ ਪਾਸੇ ਆ ਕਹਿੰਦੇ ਇਟਲੀ ਦੇ ਅਰੀਸੋ ਕੱਪ ਦੇ ਵੀ ਖੇਡਿਆ ਹੋਲੈਂਡ ਦੀ ਟੀਮ ਦੇ ਲਈ, ਇਹ ਆ ਸੁਖਮਨ ਬਿਆਸੀਆ। ਦੂਸਰੇ ਪਾਸੇ ਚਾਰ ਸੋਨੀ ਫੱਕਰ।
ਫੱਕਰ ਝੰਡੇ ਵਾਲਾ, ਫੱਕਰ ਝੰਡੇ ਵਾਲਾ ਤੇ ਸੁਖਮਨ, ਟੱਕਰ ਸਿਰੇ ਦੀ ਹੈ। ਲਾ ਸੋਨੀ ਤੇ ਸੁਖਮਨ, ਸੋਨੀ ਤੇ ਸੁਖਮਨ, ਦੇਖੋ ਨਜ਼ਾਰਾ ਹੈ। ਆ ਬੱਲੇ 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 ਬੱਲੇ। ਮਾਨਸਾ ਦਾ ਕਹਿੰਦੇ ਨੰਬਰਾਂ ਦਾ ਫਰਕ ਸੀਗਾ, ਪਰ ਹੁਣ ਫਰਕ ਨਿਕਲ ਗਿਆ, ਹੁਣ ਫਰਕ ਨਿਕਲ ਗਿਆ ਕਿ ਹਾਰੇ ਤੇ ਯਾਰ ਮੈਦਾਨ ਦੇ ਵਿੱਚ ਹੈ, ਕੁਝ ਵੀ ਹੋ ਸਕਦਾ ਹੈ। ਹਾਰੇ ਤੇ ਤੀਰ ਕਮਾਨ ਦੇ ਵਿੱਚ ਹੈ, ਕੁਝ ਵੀ ਹੋ ਸਕਦਾ ਹੈ। ਲਓ ਬੁਲਟ ਦੀ ਪਈ ਹੋਈ ਰੇਡ, ਹੁਣ ਚਾਰਾਂ ਦੇ ਵਿੱਚੋਂ ਕੌਣ? ਬੁਲਟ ਤੇ ਟਾਰਜਨ, ਇੱਥੇ ਰੱਖ, ਇਹ ਆਓ ਬੱਲੇ ਬੱਲੇ, ਇਹ ਆਓ ਬੱਲੇ ਬੱਲੇ, ਸਿਰੇ ਦੀ ਕਬੱਡੀ ਹੋ ਰਹੀ ਹੈ। ਅਗਲੀ ਰੇਡ ਜਸ਼ਨ ਆਲਮਗੀਰੀਆ। ਭਾਈ ਗਰਾਊਂਡ ਥੋੜਾ ਜਿਹਾ ਕਲੀਅਰ ਰੱਖੋ ਵੀਰ ਬਣ ਕੇ, ਗਰਾਊਂਡ ਥੋੜਾ ਕਲੀਅਰ ਰੱਖੋ। ਲੈ ਵੀ ਸ਼ਿਵ ਰੇਡ ਪੈ ਗਈ ਹੈ।
ਔਰ ਰੇਡ ਪੈ ਗਈ ਓਏ ਟੱਕਰ ਗੁਰਦਿੱਤ ਨਾ, ਇਹ ਸੁਪਨਿਆਂ 'ਚ ਆਉਂਦਾ, ਇਹ ਰੇਡਰਾਂ ਦੀਆਂ ਨੀਂਦਾਂ ਉਡਾਉਂਦਾ। ਹਾਏ ਓ ਰੱਬਾ, ਓਏ ਮੋਰ ਬਣਾਉਂਦਾ, ਹਾਏ ਬਾਬਾ ਅੱਤ ਕਰਾਉਂਦਾ, ਸਿਰਾ ਕਰਾਉਂਦਾ ਮਾਝੇ ਵਾਲਾ ਭਾਊ, ਹਾਏ ਪਾਪਾ ਰੇਡਰ ਦੀ।
ਏ ਸਿਰਾ ਸਿਰਾ ਹੋ ਗਿਆ ਦੋਨੋਂ ਨੰਗਲ ਚ, ਸਿਰਾ ਹੋ ਗਿਆ ਦੋਨੋਂ ਨੰਗਲ ਚ, ਸਿਰਾ ਹੋ ਗਿਆ ਦੋਨੋਂ ਨੰਗਲ ਚ। ਏ ਜਮਾ ਹੀ ਸਿਰਾ ਹੋ ਗਿਆ, ਜਮਾ ਹੀ ਸਿਰਾ ਹੋ ਗਿਆ।
ਓਏ ਆਲਮਗੀਰ ਵਾਲਿਆ ਹੋ ਪਿਆ।
ਪੂਰਾ ਸਰਾਂ ਜਰਮਨ ਬੈਲਜੀਅਮ ਤੋਂ ਤੇ ਉਹਨਾਂ ਦੇ ਨਾਲ ਚਮਕੀਲਾ ਜੀ ਸਾਡੇ, ਉਹ ਕਹਿੰਦੇ 50 ਯੂਰੋ ਦੀਆਂ ਤਿੰਨ, ਪਰ ਕਿੱਥੇ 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 ਸੰਗ ਫਸਾ ਲਏ ਆ। ਲਓ ਦੇਖੋ ਨੀ ਯਾਰ, ਏ ਬੱਲੇ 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 ਬੱਲੇ, ਮੇਲਾ ਨੱਚ ਉੱਠਿਆ, ਮੇਲਾ ਨੱਚ ਉੱਠਿਆ, ਬੁਲਟ ਤੇ ਸੋਨੀ।
ਰੋਜ਼ ਦੇ ਕੀਤੇ ਆ ਧੰਨਵਾਦ। ਅੰਬਾ ਮੁੜਕੋ ਮੁੜਕੀ ਹੋ ਗਿਆ ਮੇਰੇ ਮਿੱਤਰੋ, ਦੋ ਪਲ ਰਹੀਆ ਸਾਥੋਂ ਜਾ ਖਲੋ ਇਹ ਤੇਰਾ ਮੁੜਕਾ ਰਿਹਾ ਚੋ। ਇੱਕ ਪਾਸੇ ਔਲਖਾਂ ਵਾਲਾ ਆ ਕਹਿੰਦੇ 10-10 ਲੱਖ ਦੇ ਜੱਫੇ ਲਾਉਣ ਵਾਲਾ
ਏ ਗੇਮ ਚੇਂਜਰ, ਗੇਮ ਚੇਂਜਰ ਤੇ ਅੰਬਾ, ਗੇਮ ਚੇਂਜਰ, ਗੇਮ ਚੇਂਜਰ ਤੇ ਅੰਬਾ, ਗੇਮ ਚੇਂਜਰ ਤੇ ਅੰਬਾ।
ਫੜੀ ਵੀਰਿਆ। ਇਹ ਸਾਡੇ ਕੁਲਵਿੰਦਰ ਸਿੰਘ ਧਾਰੀ ਵਾਲਾ ਪਜੀਰੀ ਵਾਲੇ, ਲਾਲੀ ਭਿੰਡਰ ਦੀ ਪਜੀਰੀ ਵਾਲੇ, ਧੰਨਵਾਦ ਹੈ। ਆਓ ਸਾਹਮਣੇ ਪਾਸੇ ਜਸ਼ਨ ਆ ਗਿਆ ਆਲਮਗੀਰੀਆ, ਹਟ ਜੋ ਪਾਸੇ। ਹੁਣ ਚਾਰ ਜਾਫੀ ਇੱਕ ਪਾਸੇ ਉਸਤਾਦ ਹੈ, ਉਸਤਾਦ ਬਾਜੂ ਬੈਂਚਾਂ ਵਾਲਾ।
ਡੱਗੋ ਵਾਲਾ, ਡੱਗੋ ਵਾਲਾ, ਡੱਗੋ ਵਾਲਾ, ਡੱਗੋ ਵਾਲਾ, ਡੱਗੋ ਵਾਲਾ, ਫਰੀਦਕੋਟੀਆ ਤੇ ਜਸ਼ਨ, ਫਰੀਦਕੋਟੀਆ ਤੇ ਜਸ਼ਨ, ਫਰੀਦਕੋਟੀਆ ਤੇ ਜਸ਼ਨ, ਫਰੀਦਕੋਟੀਆ ਤੇ ਜਸ਼ਨ, ਜਸ਼ਨ ਤੇ ਫਰੀਦਕੋਟੀਆ, ਜਸ਼ਨ ਤੇ
ਮੰਜ਼ਲਾਂ ਦੀਆਂ ਰਾਹਾਂ ਉੱਤੇ, ਮੰਜ਼ਲਾਂ ਦੀਆਂ ਰਾਹਾਂ ਉੱਤੇ ਜਿਹੜੀ ਭੱਜਦੀ, ਮਾਰੀ ਨਾ ਬ੍ਰੇਕਾਂ ਜਸ਼ਨ ਸਿਆਂ ਭਜਾਈ ਚੱਲ ਤੂੰ। ਮਿੱਤਰਾ ਚੜਾਈ ਦੇਖ ਲੋਕ ਮੱਚਦੇ, ਲੋਕਾਂ ਦੀ ਟੈਨਸ਼ਨ ਛੱਡ ਮਚਾਈ ਚੱਲ ਤੂੰ, ਮਚਾਈ ਚੱਲ ਤੂੰ। ਇਧਰ ਸਾਡਾ ਗੁਰਪ੍ਰੀਤ ਮਰਚੈਂਟ ਨੇਵੀ ਵਾਲਾ ਜਸ਼ਨ ਵਾਸਤੇ 1000 ਰੁਪਏ ਪਹੁੰਚਦਾ ਕਰਦਾ ਹੈ। ਔਲਖਾਂ ਵਾਲਾ।
ਓਏ ਸੋਹਣਿਆ, ਸਿਰਾ ਓਏ ਸੋਹਣਿਆ, ਸਿਰਾ ਓਏ ਸੋਹਣਿਆ, ਜੱਫੇ ਤੇ ਜੱਫਾ ਠਾ ਜੱਫਾ, ਜੱਫੇ ਤੇ ਜੱਫਾ ਠਾ ਜੱਫਾ। ਔਲਖਾਂ ਵਾਲਾ ਕਹਿੰਦੇ ਆਈ ਤੇ ਆਇਆ।